ਇੱਕ ਫੌਜੀ ਜਿਹੜਾ ਆਪਣੇ ਦੇਸ਼ ਲਈ ਸੇਵਾ ਕਰਕੇ ਆਇਆ, ਰਿਟਾਇਰਮੈਂਟ ਤੋਂ ਬਾਅਦ ਆਪਣੇ ਪਿੰਡ ਦੇ ਵਿੱਚ ਉਹ ਚੰਗੀਆਂ ਕੰਮਾਂ ਦੀ ਪਿਰਤਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਜਿਹੜਾ ਇਹਨਾਂ ਲੋਕਾਂ ਨੇ ਉਹਦੀਆਂ ਦੋਨੇ ਲੱਤਾਂ ਜਿਹੜੀਆਂ, ਕਿਉਂਕਿ ਮੈਂ ਹਸਪੀਟਲ ਜਾ ਕੇ ਆਇਆ, ਦੋਨੇ ਲੱਤਾਂ ਇੰਨਾ ਹੀ ਬੁਰੀ ਤਰ੍ਹਾਂ ਕ੍ਰਸ਼ ਕੀਤੀਆਂ। ਮੈਨੂੰ ਲੱਗਦਾ ਸਖਤ ਤੋਂ ਸਖਤ ਸਜ਼ਾ ਉਹਨੂੰ, ਔਰ ਉਹਦੇ ਨਾਲ ਨਾਲ ਜਿਹੜੇ ਪੁਲਿਸ ਵਾਲੇ ਧਮਕਾਉਣ ਲੱਗੇ ਹੋਏ ਆ ਕਿ ਕਿਸੇ ਨੇ ਜੇ ਪਿੰਡ ਚੋਂ ਆਵਾਜ਼ ਕੱਢੀ ਤੇ ਅਸੀਂ ਉਹਨੂੰ ਵੀ ਜਿਹੜਾ ਆ ਉਹਨੂੰ ਚੰਗੀ ਤਰ੍ਹਾਂ ਆਪਣੇ ਹਿਸਾਬ ਨਾਲ ਕਰਾਂਗੇ। ਉਹਨੂੰ ਸਲਾਮ ਹੈ, ਕਿਉਂਕਿ ਅਜੇ ਵੀ ਉਹ ਦੇਖੋ ਉਹਦੀ ਇੱਕ ਲੱਤ ਤਾਂ ਪੂਰੀ ਕ੍ਰਸ਼ ਹੋ ਗਈ, ਕਿਉਂਕਿ ਮੈਂ ਉਹਦੇ ਐਕਸਰੇ ਦੇਖੇ, ਔਰ ਦੂਸਰੀ ਲੱਤ ਦੇ ਵਿੱਚ ਰੋਡ ਪਈ ਹੈਗੀ ਆ, ਲੇਕਿਨ ਐਟ the same time ਅਜੇ ਵੀ ਉਹਦੇ ਹੌਸਲੇ ਬੁਲੰਦ ਆ, ਕਿਉਂਕਿ ਉਹ ਸਪੋਰਟਸ 'ਚ ਵੀ ਰਿਹਾ ਤੇ ਪਲੱਸ ਫੌਜ 'ਚ ਵੀ ਰਿਹਾ, ਤੇ ਉਹ ਪਿੰਡ ਦੇ ਬੱਚਿਆਂ ਨੂੰ ਇੱਧਰ ਨੂੰ ਤੋਰਦਾ ਵੀ ਸੀ ਵੀ ਤੁਸੀਂ ਮਾੜੇ ਕੰਮਾਂ 'ਚ ਨਾ ਪਾਓ। ਲੇਕਿਨ ਬਦਕਿਸਮਤੀ ਇਹ ਆ ਕਿ ਪੰਜਾਬ ਦਾ ਥਾਟ ਪ੍ਰੋਸੈਸ ਆ ਉਹ ਕਿੱਧਰ ਨੂੰ ਜਾ ਰਿਹਾ।
ਆਹ ਮੁੰਡਾ ਉਸ ਸਾਰੀ ਗੱਲ ਨੂੰ ਮੀਡੀਆ ਦੇ ਸਾਹਮਣੇ ਲਿਆਉਂਦਾ। ਇਹਨੂੰ ਪਹਿਲਾਂ ਤਸਕਰ ਧਮਕੀਆਂ ਦਿੰਦੇ ਆ ਕਿ ਤੈਨੂੰ ਅਸੀਂ ਵੱਢਾਂਗੇ, ਤੈਨੂੰ ਮਾਰਾਂਗੇ, ਫਿਰ ਪੁਲਿਸ ਧਮਕੀਆਂ ਦਿੰਦੀ ਆ। ਕੀ ਕੋਈ ਗੁਨਾਹ ਹੈਗਾ?
ਇੱਕ ਨੌਜਵਾਨ ਜੇ ਪਿੰਡ ਦੀ ਆਵਾਜ਼ ਬਣਦਾ ਤੇ ਅਲਟੀਮੇਟਲੀ ਪੁਲਿਸ ਉਹਨੂੰ ਧਮਕੀਆਂ ਦੇਣ ਲੱਗ ਪਵੇ ਵੀ ਤੇਰਾ ਹਸ਼ਰ। ਇਹਦਾ ਮਤਲਬ ਇਹ ਹੋਇਆ ਕਿ ਜਿਹੜੀ ਪੁਲਿਸ ਆ ਤੇ ਜਿਹੜੇ ਸਮਗਲਰ ਆ ਇਹ ਰਲ ਕੇ ਸਾਰਾ ਕੁਝ ਕਰ ਰਹੇ ਆ। ਇਹੋ ਜਿਹੇ ਬੰਦੇ ਨੂੰ ਤਾਂ ਜਿਹੜਾ SHO ਇਦਾਂ ਦੀ ਧਮਕੀ ਦਿੰਦਾ, ਮੈਨੂੰ ਲੱਗਦਾ ਇਹਨੂੰ ਡਿਸਮਿਸ ਤੋਂ ਘੱਟ ਕਰਨਾ ਹੀ ਨਹੀਂ ਚਾਹੀਦਾ। ਜੇ ਮੈਂ ਇੱਥੇ ਆਇਆ ਤਾਂ ਉਹਦਾ ਕੋਈ ਰੀਜ਼ਨ ਆ ਤੇ ਮੈਂ ਇਹਨੂੰ ਅਖੀਰ ਤੱਕ ਲੈ ਕੇ ਜਾਊਂਗਾ।
ਬਾਈ ਯਾਰ ਤਕੜਾ ਹੋ ਕੇ ਕੁਝ ਨਹੀਂ ਹੁੰਦਾ, ਮੈਂ ਬਿਲਕੁਲ ਲੜਾਂਗੇ ਯਾਰ।
ਬਾਈ ਜੇ ਮੈਂ ਤੇਰੀ ਥਾਂ ਤੇ ਹੋਵਾਂ, ਮੈਂ ਇੱਕ ਵਾਰੀ ਤਾਂ ਸੋਚਾਂ ਯਾਰ ਵੀ ਕੀ ਕੋਈ ਗੁਨਾਹ ਇਹੀ ਹੋ ਗਿਆ ਵੀ ਯਾਰ ਮੈਂ ਮੁੱਦੇ ਦੀ ਗੱਲ ਕਰਤੀ।
ਹਾਂ, ਅਸੀਂ ਪਿੰਡ ਦੇ ਵਿੱਚ ਵੀ ਹੁਣ ਇਕੱਠ ਕੀਤਾ ਸੀਗਾ, ਉੱਥੇ ਵੀ ਇਹੀ ਗੱਲ ਕੀਤੀ ਆ ਵੀ ਸਾਡਾ ਦੋਸ਼ ਤਾਂ ਦੱਸ ਦਿਓ ਕੀ ਆ। ਅਸੀਂ ਆਵਾਜ਼ ਹੀ ਚੱਕੀ ਆ, ਇੱਕ ਆਵਾਜ਼ ਚੱਕ ਕੇ ਹੀ ਅਸੀਂ ਜ਼ੁਲਮ ਦੇ ਵਿਰੁੱਧ, ਅਸੀਂ ਪੰਜਾਬੀ ਹਾਂ, ਜ਼ੁਲਮ ਦੇ ਵਿਰੁੱਧ ਸ਼ੁਰੂ ਤੋਂ ਬੋਲਦੇ ਆਏ ਹਾਂ, ਲੜਦੇ ਆਏ ਹਾਂ। ਹੱਕ ਹਾਂ ਦਾ ਨਾਅਰਾ ਹਰੇਕ ਲਈ ਅਸੀਂ ਮਾਰਿਆ। ਸਾਡੇ ਪਿੰਡ ਦੇ ਇੱਕ ਫੌਜੀ ਨੌਜਵਾਨ ਲਈ ਜੇ ਅਸੀਂ ਹਾਂ ਦਾ ਨਾਅਰਾ ਮਾਰਤਾ, ਐਡਾ ਕੀ ਅਸੀਂ ਗੁਨਾਹ ਕਰਤਾ?
ਜਿਹੜੇ ਕਹਿੰਦੇ ਵੀ ਨਸ਼ੇ ਦੇ ਖਿਲਾਫ ਅਸੀਂ ਤਾਂ ਯੁੱਧ ਛੇੜੀ ਬੈਠੇ ਹਾਂ, ਤੇ ਕੀ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਲੋਕਾਂ ਦੇ ਵਿਰੁੱਧ ਤਾਂ ਨਹੀਂ ਯੁੱਧ ਹੋ ਕੇ ਨਿਬੜ ਜੂਗਾ ਜਿਹੜੇ ਕੋਈ ਚਾਰ ਬੋਲਦੇ ਆ?
ਇਹ ਹੈ ਤਾਂ ਇਹੀ ਆ। ਦੇਖੋ, ਜਦੋਂ ਪੁਲਿਸ ਨੂੰ ਤੁਸੀਂ ਇੰਨੀ ਖੁੱਲ੍ਹ ਦਿੰਦੇ ਆ, ਦੇਖੋ ਪੁਲਿਸ ਦਾ ਕੰਮ ਹੈ law and order, ਮਾੜੇ ਅਨਸਰਾਂ ਨੂੰ ਕਾਬੂ ਕਰਨਾ। ਪਰ ਜੇ ਤੁਸੀਂ ਸੋਸ਼ਲ ਮੀਡੀਆ ਤੇ ਸਿਰਫ ਇਹ ਦਿਖਾਉਣਾ ਵੀ ਪੰਜਾਬ ਤਾਂ 31 ਮਈ ਤੋਂ ਬਾਅਦ ਜਿਹੜਾ ਨਸ਼ਾ ਮੁਕਤ ਹੋ ਹੀ ਗਿਆ, ਫਿਰ ਉਹਨਾਂ ਨੂੰ ਸੂਟ ਨਹੀਂ ਕਰਦਾ ਸਰਕਾਰ ਨੂੰ, ਤੇ ਫਿਰ ਕਿਤੇ ਨਾ ਕਿਤੇ ਪੁਲਿਸ ਦਾ ਦਬਾਅ ਤੇ ਪੁਲਿਸ ਦੇ ਅਫਸਰਾਂ ਦੇ ਉੱਤੇ ਦਬਾਅ ਵੀ ਤੁਸੀਂ ਹਰ ਉਸ ਖਬਰ ਨੂੰ ਦਬਾਉਣਾ ਜਿਹੜੀ ਸਰਕਾਰ ਨੂੰ ਇਸ ਗੱਲ ਲਈ ਨੰਗਾ ਕਰਦੀ ਹੋਵੇ ਵੀ ਹਾਂ ਵੀ ਅਸਲੀ ਗੱਲ ਹੈ ਕਿ ਜਿਹੜਾ ਨਸ਼ੇ ਆ ਉਹ ਤਾਂ ਉਸੇ ਤਰ੍ਹਾਂ ਹੀ, ਔਰ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਹੌਸਲੇ ਉਦੋਂ ਵੀ ਬੁਲੰਦ ਹੋਏ ਆ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia। ਗੈਂਗਸਟਰਾਂ ਦੀ ਇੰਟਰਵਿਊ ਕਰਵਾਉਣ ਦੇ ਲਈ ਮਸ਼ਹੂਰ ਹੋਈ ਪੰਜਾਬ ਪੁਲਿਸ ਹੁਣ ਜਿਹੜੇ ਲੋਕ ਚਿੱਟੇ ਦੇ ਵਪਾਰੀ ਜਿਹੜੇ ਇੱਕ ਫੌਜੀ ਨੂੰ ਵੱਢ ਕੇ ਗਏ ਆ, ਉਹਨਾਂ ਦੇ ਖਿਲਾਫ ਬੋਲਣ ਵਾਲੇ ਲੋਕਾਂ ਨੂੰ ਧਮਕੀਆਂ ਦੇਣ ਤੱਕ ਪਹੁੰਚ ਗਈ ਆ। ਸੋਚਣਾ ਪੰਜਾਬ ਨੇ ਆ ਕਿ ਅਸੀਂ ਤੁਰਨਾ ਕਿੱਧਰ ਨੂੰ, ਅਸੀਂ ਚੁੱਪ ਰਹਿਣਾ ਕਿ ਬੋਲਣਾ, ਪਰ ਕੁਝ ਲੋਕ ਬੋਲ ਰਹੇ ਆ। pargat singh ਅੱਜ ਪਹੁੰਚੇ ਆ ਪਿੰਡ ਭਾਈ ਬਖਤੌਰ ਦੇ ਵਿੱਚ, ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਸਮਝਦੇ ਆ ਕਿ ਕਿਉਂ ਇੱਥੇ ਆਏ ਆ, ਕੀ ਇਹਨਾਂ ਨੂੰ ਲੱਗਦਾ ਇਸ ਮਸਲੇ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਮਾਂ ਦੇਣ
ਸਤਿ ਸ਼੍ਰੀ ਅਕਾਲ। ਦੇਖੋ ਨਵਰੀਤ ਜੀ, ਮੈਨੂੰ ਇਹ ਲੱਗਦਾ ਕਿ ਪੰਜਾਬ ਇੱਕ ਜੰਗਲ ਰਾਜ ਵੱਲ ਨੂੰ ਵੱਧ ਰਿਹਾ।
ਹਾਂ।
ਹਮੇਸ਼ਾ ਪੰਜਾਬ ਜਿਹੜਾ ਉਹ ਚੰਗੀਆਂ ਚੀਜ਼ਾਂ ਨਾਲ ਖੜਿਆ, ਪਰ ਅੱਜ ਹਾਲਾਤ ਇਹ ਹੋ ਗਏ ਆ ਕਿ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ, ਇੱਕ ਨੌਜਵਾਨ ਜੇ ਪਿੰਡ ਦੀ ਆਵਾਜ਼ ਬਣਦਾ ਤੇ ਅਲਟੀਮੇਟਲੀ ਪੁਲਿਸ ਉਹਨੂੰ ਧਮਕੀਆਂ ਦੇਣ ਲੱਗ ਪਵੇ ਵੀ ਤੇਰਾ ਹਸ਼ਰ। ਇਹਦਾ ਮਤਲਬ ਇਹ ਹੋਇਆ ਕਿ ਜਿਹੜੀ ਪੁਲਿਸ ਆ ਤੇ ਜਿਹੜੇ ਸਮਗਲਰ ਆ, ਇਹ ਰਲ ਕੇ ਸਾਰਾ ਕੁਝ ਕਰ ਰਹੇ ਆ। ਔਰ ਇਹ ਦਿਨ ਜਿਹੜੇ ਆ ਬਹੁਤੇ ਚੰਗੇ ਨਹੀਂ ਆ ਪੰਜਾਬ ਲਈ, ਔਰ ਆਉਣ ਵਾਲੇ ਦਿਨ ਜਿਹੜੇ ਆ ਇਦੋਂ ਵੀ ਮਾੜੇ ਹੋਣਗੇ ਜੇ ਲੋਕ ਇਦਾਂ ਡਰ ਕੇ ਜੇ ਸਾਰੇ ਚੁੱਪ ਕਰ ਜਾਣਗੇ ਵੀ ਹਾਂ ਬਈ, ਫਿਰ ਤਾਂ ਇਹਦਾ ਮਤਲਬ ਇਹ ਸਿਰਫ ਤੇ ਸਿਰਫ ਜਿਹੜੀ ਮੈਂ ਵਿਧਾਨ ਸਭਾ 'ਚ ਗੱਲ ਕਹਿੰਦਾ ਹੁੰਦਾ ਵੀ ਇਹ ਪੁਲਿਸ ਰਾਜ ਹੋ ਗਿਆ। ਪੁਲਿਸ ਰਾਜ ਇਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਨਾ ਇਦਾਂ ਕਦੀ ਹੋਇਆ ਨਾ ਕਦੀ ਹੋਣਾ ਆ। ਲੇਕਿਨ ਐਟ the same time ਆ ਜਿਹੜਾ ਪਿੰਡ ਭਾਈ ਬਖਤੌਰ ਦੇ ਵਿੱਚ ਹੋਇਆ, ਮੈਨੂੰ ਲੱਗਦਾ ਕਿ ਇੱਕ ਫੌਜੀ ਜਿਹੜਾ ਆਪਣੇ ਦੇਸ਼ ਲਈ ਸੇਵਾ ਕਰਕੇ ਆਇਆ, ਰਿਟਾਇਰਮੈਂਟ ਤੋਂ ਬਾਅਦ ਆਪਣੇ ਪਿੰਡ ਦੇ ਵਿੱਚ ਉਹ ਚੰਗੀਆਂ ਕੰਮਾਂ ਦੀ ਪਿਰਤਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਜਿਹੜਾ ਇਹਨਾਂ ਲੋਕਾਂ ਨੇ ਉਹਦੀਆਂ ਦੋਨੇ ਲੱਤਾਂ ਜਿਹੜੀਆਂ, ਕਿਉਂਕਿ ਮੈਂ ਹਸਪੀਟਲ ਜਾ ਕੇ ਆਇਆ, ਦੋਨੇ ਲੱਤਾਂ ਇੰਨਾ ਹੀ ਬੁਰੀ ਤਰ੍ਹਾਂ ਕ੍ਰਸ਼ ਕੀਤੀਆਂ। ਮੈਨੂੰ ਲੱਗਦਾ ਸਖਤ ਤੋਂ ਸਖਤ ਸਜ਼ਾ ਉਹਨੂੰ, ਔਰ ਉਹਦੇ ਨਾਲ ਨਾਲ ਜਿਹੜੇ ਪੁਲਿਸ ਵਾਲੇ ਧਮਕਾਉਣ ਲੱਗੇ ਹੋਏ ਆ ਕਿ ਕਿਸੇ ਨੇ ਜੇ ਪਿੰਡ ਚੋਂ ਆਵਾਜ਼ ਕੱਢੀ ਤੇ ਅਸੀਂ ਉਹਨੂੰ ਵੀ ਜਿਹੜਾ ਆ ਉਹਨੂੰ ਚੰਗੀ ਤਰ੍ਹਾਂ ਆਪਣੇ ਹਿਸਾਬ ਨਾਲ ਕਰਾਂਗੇ।
ਪਰ pargat singh ਜੀ, ਗੱਲ ਤਾਂ ਇੰਨੀ ਹੈ ਕਿ ਆਹ ਮੁੰਡਾ ਉਸ ਸਾਰੀ ਗੱਲ ਨੂੰ ਮੀਡੀਆ ਦੇ ਸਾਹਮਣੇ ਲਿਆਉਂਦਾ। ਸਾਡਾ ਵੀ ਕੰਮ ਇਹੀ ਹੈ, ਸੋਸ਼ਲ ਮੀਡੀਆ ਦੇ ਦੌਰ ਦੀ ਖੂਬਸੂਰਤੀ ਇਹ ਆ ਵੀ ਇੱਥੇ ਕੁਛ ਕਿਸੇ ਨੇ ਵੀ ਉਹ ਗੱਲ ਨੂੰ ਕੋਈ ਮੁੱਦਾ ਚੱਕ ਸਕਦਾ, ਇਹ ਚੱਕਦਾ। ਇਹਨੂੰ ਪਹਿਲਾਂ ਤਸਕਰ ਧਮਕੀਆਂ ਦਿੰਦੇ ਆ ਕਿ ਤੈਨੂੰ ਅਸੀਂ ਵੱਢਾਂਗੇ, ਤੈਨੂੰ ਮਾਰਾਂਗੇ, ਫਿਰ ਪੁਲਿਸ ਧਮਕੀਆਂ ਦਿੰਦੀ ਆ। ਕੀ ਕੋਈ ਗੁਨਾਹ ਹੈਗਾ ਗੱਲ ਕਹਿਣੀ?
ਮੈਂ ਤਾਂ ਇਹ ਜੰਗਲ ਰਾਜ ਕੀ ਹੁੰਦਾ? ਜਦੋਂ ਕਿਸੇ ਚੀਜ਼ ਦਾ ਰਾਜ ਨਾ ਰਹਿ ਜਵੇ ਉਹਨੂੰ ਜੰਗਲ ਰਾਜ ਹੀ ਕਹਿੰਦੇ ਨਾ। ਕਿਉਂਕਿ ਭਗਵੰਤ ਮਾਨ ਜਿਹੜੀ ਕਲੇਮ ਕਰਦਾ ਕਿ ਅਸੀਂ ਤਾਂ 31 ਮਈ ਤੱਕ, ਐਕਚੁਅਲੀ ਥੋੜ੍ਹਾ ਜਿਹਾ ਕਿਤੇ ਇਹਨੂੰ ਵਰਤ ਲਓ ਨਾ। ਮੈਂ ਹੈਰਾਨ ਆ ਵੀ ਸਾਡੇ ਪੁਲਿਸ ਦੇ ਬਹੁਤ ਵੱਡੇ ਵੱਡੇ ਅਫਸਰ, ਮੈਂ ਨਹੀਂ ਕਹਿੰਦਾ ਸਾਰੀ ਪੁਲਿਸ ਇੱਕੋ ਜਿਹੀ ਆ, ਪੁਲਿਸ ਚੰਗੀ ਵੀ ਹੈਗੀ ਵਿੱਚ, ਲੇਕਿਨ ਐਟ the same time ਇਹੋ ਜਿਹੇ ਬੰਦੇ ਨੂੰ ਤਾਂ ਜਿਹੜਾ SHO ਇਦਾਂ ਦੀ ਧਮਕੀ ਦਿੰਦਾ, ਮੈਨੂੰ ਲੱਗਦਾ ਇਹਨੂੰ ਡਿਸਮਿਸ ਤੋਂ ਘੱਟ ਕਰਨਾ ਹੀ ਨਹੀਂ ਚਾਹੀਦਾ।
ਤੇ ਪੁਲਿਸ ਨੂੰ ਸਿਰਫ ਲਾਈਨ ਹਾਜ਼ਰ ਕੀਤਾ ਹੈ।
ਨਹੀਂ, ਪੁਲਿਸ ਦੇਖੋ, ਜੇ ਮੈਂ ਇੱਥੇ ਆਇਆ ਤਾਂ ਉਹਦਾ ਕੋਈ ਰੀਜ਼ਨ ਆ ਤੇ ਮੈਂ ਇਹਨੂੰ ਅਖੀਰ ਤੱਕ ਲੈ ਕੇ ਜਾਊਂਗਾ।
ਠੀਕ ਹੈ। ਹੁਣ ਤੁਸੀਂ ਅੱਜ ਹਸਪੀਟਲ ਵੀ ਗਏ ਹੋ ਤੁਸੀਂ, ਉਹ ਮੈਂ ਤਾਂ ਪਹਿਲੀ ਗੱਲ ਤਾਂ ਉਸ ਫੌਜੀ ਬਾਈ ਦੇ ਹੌਸਲੇ ਨੂੰ ਵੀ ਮੈਨੂੰ ਤਾਂ ਲੱਗਦਾ
ਉਹਨੂੰ ਸਲਾਮ ਹੈ, ਕਿਉਂਕਿ ਅਜੇ ਵੀ ਉਹ ਦੇਖੋ ਉਹਦੀ ਇੱਕ ਲੱਤ ਤਾਂ ਪੂਰੀ ਕ੍ਰਸ਼ ਹੋ ਗਈ, ਕਿਉਂਕਿ ਮੈਂ ਉਹਦੇ ਐਕਸਰੇ ਦੇਖੇ, ਔਰ ਦੂਸਰੀ ਲੱਤ ਦੇ ਵਿੱਚ ਰੋਡ ਪਈ ਹੈਗੀ ਆ, ਲੇਕਿਨ ਐਟ the same time ਅਜੇ ਵੀ ਉਹਦੇ ਹੌਸਲੇ ਬੁਲੰਦ ਆ, ਕਿਉਂਕਿ ਉਹ ਸਪੋਰਟਸ 'ਚ ਵੀ ਰਿਹਾ ਤੇ ਪਲੱਸ ਫੌਜ 'ਚ ਵੀ ਰਿਹਾ, ਤੇ ਉਹ ਪਿੰਡ ਦੇ ਬੱਚਿਆਂ ਨੂੰ ਇੱਧਰ ਨੂੰ ਤੋਰਦਾ ਵੀ ਸੀ ਵੀ ਤੁਸੀਂ ਮਾੜੇ ਕੰਮਾਂ 'ਚ ਨਾ ਪਾਓ। ਲੇਕਿਨ ਬਦਕਿਸਮਤੀ ਇਹ ਆ ਕਿ ਪੰਜਾਬ ਦਾ ਥਾਟ ਪ੍ਰੋਸੈਸ ਆ ਉਹ ਕਿੱਧਰ ਨੂੰ ਜਾ ਰਿਹਾ।
ਲਖਵੀਰ, ਰਾਤ ਤੁਸੀਂ ਇਹ ਪੋਸਟ ਪਾਈ ਆ, ਠੀਕ ਹੈ, ਮੇਰੇ ਬੈਠੇ ਤੋਂ ਮੈਂ ਤੁਹਾਨੂੰ ਵੈਸੇ ਹੀ ਚਲੋ ਆਪਾਂ ਗੱਲ ਕਰਾਂ, ਮੇਰੇ ਬੈਠੇ ਤੋਂ ਤੁਹਾਡੇ ਪਿੰਡ ਦੇ ਕਿੰਨੇ ਕੁ ਬੰਦੇ, ਬਹੁਤ ਬੰਦਿਆਂ ਨੂੰ ਫੋਨ ਆਏ ਪੁਲਿਸ ਵੱਲੋਂ ਵੀ ਯਾਰ ਤੁਸੀਂ ਇਹ ਵੀਡੀਓ ਪਾ ਦਿਓ ਵੀ ਸਾਡੇ ਪਿੰਡ ਤਾਂ ਚਿੱਟਾ ਹੀ ਨਹੀਂ ਵਿਕਦਾ, ਠੀਕ ਹੈ। ਉਹ ਤੋਂ ਬਾਅਦ ਚਲੋ ਰਾਤ ਨੂੰ ਤੁਹਾਨੂੰ ਧਮਕੀਆਂ ਆਈਆਂ। ਬਾਈ ਜੇ ਮੈਂ ਤੇਰੀ ਥਾਂ ਤੇ ਹੋਵਾਂ, ਮੈਂ ਇੱਕ ਵਾਰੀ ਤਾਂ ਸੋਚਾਂ ਯਾਰ ਵੀ ਕੀ ਕੋਈ ਗੁਨਾਹ ਇਹੀ ਹੋ ਗਿਆ ਵੀ ਯਾਰ ਮੈਂ ਮੁੱਦੇ ਦੀ ਗੱਲ ਕਰਤੀ।
ਹਾਂ, ਅਸੀਂ ਪਿੰਡ ਦੇ ਵਿੱਚ ਵੀ ਹੁਣ ਇਕੱਠ ਕੀਤਾ ਸੀਗਾ, ਉੱਥੇ ਵੀ ਇਹੀ ਗੱਲ ਕੀਤੀ ਆ ਵੀ ਸਾਡਾ ਦੋਸ਼ ਤਾਂ ਦੱਸ ਦਿਓ ਕੀ ਆ। ਅਸੀਂ ਆਵਾਜ਼ ਹੀ ਚੱਕੀ ਆ ਇੱਕ, ਆਵਾਜ਼ ਚੱਕ ਕੇ ਹੀ ਅਸੀਂ ਜ਼ੁਲਮ ਦੇ ਵਿਰੁੱਧ, ਅਸੀਂ ਪੰਜਾਬੀ ਹਾਂ, ਜ਼ੁਲਮ ਦੇ ਵਿਰੁੱਧ ਸ਼ੁਰੂ ਤੋਂ ਬੋਲਦੇ ਆਏ ਹਾਂ, ਲੜਦੇ ਆਏ ਹਾਂ, ਹੱਕ ਹਾਂ ਦਾ ਨਾਅਰਾ ਹਰੇਕ ਲਈ ਅਸੀਂ ਮਾਰਿਆ। ਸਾਡੇ ਪਿੰਡ ਦੇ ਇੱਕ ਫੌਜੀ ਨੌਜਵਾਨ ਲਈ ਜੇ ਅਸੀਂ ਹਾਂ ਦਾ ਨਾਅਰਾ ਮਾਰਤਾ, ਐਡਾ ਕੀ ਅਸੀਂ ਗੁਨਾਹ ਕਰਤਾ? ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਬੋਲਾਂਗੇ ਜ਼ੁਲਮ ਦੇ ਖਿਲਾਫ। ਸਾਨੂੰ ਧਮਕੀਆਂ ਦਿੰਦੇ ਆ ਹੁਣ ਵੀ, ਮੈਨੂੰ ਘਰ ਦੇ ਕਹਿੰਦੇ ਵੀ ਤੈਨੂੰ ਮਾਰ ਦੇਣਗੇ ਇਹ, ਤੈਨੂੰ ਵੱਢ ਜਾਣਗੇ, ਫਲਾਨਾ ਕਰ ਜਾਣਗੇ। ਮੈਂ ਕਿਹਾ ਚਲੋ ਮੈਂ ਇਕੱਲਾ ਇਕੱਲਾ ਹੀ ਹਾਂ, ਮਤਲਬ ਕਹਿੰਦਾ ਭਾਵ ਘਰੇ ਹੈ ਨਾ। ਮੈਂ ਕਿਹਾ ਚਲੋ ਆ ਵੀ ਜਾਣਗੇ, ਕਿੱਡੀ ਗੱਲ ਆ, ਮੌਤ ਦਾ ਖੌਫ ਹੈ ਨਹੀਂ ਗਾ ਬਿਲਕੁਲ ਵੀ ਹੁਣ ਤਾਂ ਹੈ ਨਾ। ਮਾਰ ਜਾਣਗੇ, ਵੱਧ ਤੋਂ ਵੱਧ ਲੱਤਾਂ ਤੋੜ ਜਾਣਗੇ, ਚਲੋ ਸਹਿ ਲਾਂਗੇ ਹੈ ਨਾ, ਪਰ ਸੱਚ ਨਾਲ ਖੜ੍ਹੇ ਹਾਂ ਅਤੇ ਸੱਚ ਬੋਲਾਂਗੇ।
ਇੱਕ ਪਾਸੇ ਪੰਜਾਬ ਦਾ ਆਹ ਜਜ਼ਬਾ ਜਿੱਥੇ ਪੰਜਾਬ ਲੜਨਾ ਚਾਹੁੰਦਾ, ਤੇ ਦੂਸਰੇ ਪਾਸੇ ਜਿਨ੍ਹਾਂ ਦਾ ਜਿਹੜੇ ਕਹਿੰਦੇ ਵੀ ਨਸ਼ੇ ਦੇ ਖਿਲਾਫ ਅਸੀਂ ਤਾਂ ਯੁੱਧ ਛੇੜੀ ਬੈਠੇ ਹਾਂ, ਤੇ ਕੀ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਲੋਕਾਂ ਦੇ ਵਿਰੁੱਧ ਤਾਂ ਨਹੀਂ ਯੁੱਧ ਹੋ ਕੇ ਨਿਬੜ ਜੂਗਾ ਜਿਹੜੇ ਕੋਈ ਚਾਰ ਬੋਲਦੇ ਆ?
ਇਹ ਹੈ ਤਾਂ ਇਹੀ ਆ। ਦੇਖੋ, ਜਦੋਂ ਪੁਲਿਸ ਨੂੰ ਤੁਸੀਂ ਇੰਨੀ ਖੁੱਲ੍ਹ ਦਿੰਦੇ ਆ, ਦੇਖੋ ਪੁਲਿਸ ਦਾ ਕੰਮ ਹੈ law and order, ਮਾੜੇ ਅਨਸਰਾਂ ਨੂੰ ਕਾਬੂ ਕਰਨਾ, ਪਰ ਜੇ ਤੁਸੀਂ ਸੋਸ਼ਲ ਮੀਡੀਆ ਤੇ ਸਿਰਫ ਇਹ ਦਿਖਾਉਣਾ ਵੀ ਪੰਜਾਬ ਤਾਂ 31 ਮਈ ਤੋਂ ਬਾਅਦ ਜਿਹੜਾ ਨਸ਼ਾ ਮੁਕਤ ਹੋ ਹੀ ਗਿਆ, ਫਿਰ ਉਹਨਾਂ ਨੂੰ ਸੂਟ ਨਹੀਂ ਕਰਦਾ ਸਰਕਾਰ ਨੂੰ, ਤੇ ਫਿਰ ਕਿਤੇ ਨਾ ਕਿਤੇ ਪੁਲਿਸ ਦਾ ਦਬਾਅ ਤੇ ਪੁਲਿਸ ਦੇ ਅਫਸਰਾਂ ਦੇ ਉੱਤੇ ਦਬਾਅ ਵੀ ਤੁਸੀਂ ਹਰ ਉਸ ਖਬਰ ਨੂੰ ਦਬਾਉਣਾ ਜਿਹੜੀ ਸਰਕਾਰ ਨੂੰ ਇਸ ਗੱਲ ਲਈ ਨੰਗਾ ਕਰਦੀ ਹੋਵੇ ਵੀ ਹਾਂ ਵੀ ਅਸਲੀ ਗੱਲ ਹੈ ਕਿ ਜਿਹੜਾ ਨਸ਼ੇ ਆ ਉਹ ਤਾਂ ਉਸੇ ਤਰ੍ਹਾਂ ਹੀ, ਔਰ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਹੌਸਲੇ ਉਦੋਂ ਵੀ ਬੁਲੰਦ ਹੋਏ ਆ, ਕਿਉਂਕਿ ਉਹਦੇ ਤੋਂ ਬਾਅਦ ਉਹਦੀ ਬ੍ਰਾਂਡਿੰਗ ਕਰਨਾ, ਔਰ ਉਹ ਵੀ ਹਥਿਆਰਾਂ ਨਾਲ। ਤੇ ਮੈਨੂੰ ਲੱਗਦਾ ਇਦੋਂ ਸ਼ਰਮਨਾਕ ਪੰਜਾਬ ਸਰਕਾਰ ਲਈ ਨਾ ਪੰਜਾਬ ਲਈ ਕੋਈ ਗੱਲ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਹਮੇਸ਼ਾ ਜਿਹੜਾ ਹਿੰਦੁਸਤਾਨ ਦਾ ਇੱਕ ਮੁਕਟ ਬਣ ਕੇ ਜਿੱਥੇ ਜਿੱਥੇ ਵੀ ਸਮੱਸਿਆ ਆਉਂਦੀ ਸੀ ਉਹਦੇ ਸਾਹਮਣੇ ਖੜਾ ਸੀ, ਤੇ ਅੱਜ ਕਿੱਥੇ ਖੜਾ ਹੈਗਾ। ਅੱਜ ਇਹ ਸਾਨੂੰ ਸਾਰਿਆਂ ਨੂੰ ਸੋਚਣ ਦੀ ਜ਼ਰੂਰਤ ਆ, across the party line, across the system, ਵੀ ਸਾਡਾ ਸਿਸਟਮ ਜਾ ਕਿੱਧਰ ਨੂੰ ਰਿਹਾ ਹੈ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਧੰਨਵਾਦ ਲਖਵੀਰ ਬਾਈ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।